Gurbani ਦਾ ਜੋ ਸੱਚ ਹੈ ਬਿਆਨ ਕਰਤਾ। ਜੇ ਕਿਸੇ ਨੂੰ ਲੱਗਦਾ ਵੀ ਇਹ ਸੱਚ ਥੋੜ੍ਹਾ ਹੈ, ਕੁਝ ਵਿੱਚ ਰਹਿ ਗਿਆ, ਉਹ ਦੱਸ ਦੇਵੇ। ਜੇ ਸਾਡੇ ਕੋਲ ਰਹਿ ਗਿਆ, ਰਿੜਕਿਆ ਅਸੀਂ ਹੈ, ਜੇ ਮੱਖਣ ਕੋਈ ਰਹਿ ਗਿਆ, ਥੋੜ੍ਹਾ ਆਇਆ ਵੀ ਲੱਸੀ 'ਚ ਵੀ ਰਹਿ ਗਿਆ ਮੱਖਣ, ਉਹ ਕੱਢ ਕੇ ਸਾਨੂੰ ਦੇ ਦੇਵੇ। ਸਾਨੂੰ ਤਾਂ ਵਾਧਾ ਹੀ ਹੈ, ਕੋਈ ਫਾਇਦਾ ਹੀ ਹੋਊ, ਨੁਕਸਾਨ ਕੀ ਹੈ? ਕੋਈ ਹੋਰ ਰਿੜਕੂਗਾ, ਸਾਡਾ ਮੱਖਣ ਵਧੂ ਹੈ, ਸਾਨੂੰ ਕੀ ਨੁਕਸਾਨ ਹੈ ਇਹਦੇ 'ਚ? ਸੋ ਸ਼ੰਕਰਾਚਾਰੀਆ ਦੇ ਵਿੱਚ ਕੋਈ ਉਹ ਇਮਾਨਦਾਰ ਹੈ। ਜਿਵੇਂ ਉਸ ਵੇਲੇ ਜਿਹੜਾ ਕਬੀਰ ਦਾ ਗੁਰੂ ਹੈ, ਉਹਨੇ ਹੌਸਲਾ ਜੁਰਤ ਕੀਤੀ ਹੈ। ਉਹਨੇ ਕਿਹਾ, ਇੱਕ ਦਿਵਸ ਮਨ ਭਈ ਉਮੰਗ, ਕਬੀਰ ਦੀ ਗੱਲ ਮੰਨ ਕੇ। ਇੱਕ ਸ਼ਬਦ ਹੈ ਸਵਾਮੀ ਰਾਮਾਨੰਦ ਦਾ Guru Granth Sahib 'ਚ, ਉਹਨੇ ਮੰਨਿਆ, ਉਹੀ ਸ਼ਾਇਦ ਇਹਨੇ ਮੰਨਿਆ। ਏਕ ਦਿਵਸ ਮਨ ਭਈ ਉਮੰਗ, ਕਾ ਚੋਆ ਚੰਦਨ ਬਹੁਤ ਸੁਗੰਧ, ਪੂਜਣ ਚੱਲੀ ਬ੍ਰਹਮ ਠਾਏ, ਗੁਰ ਬ੍ਰਹਮ ਬਤਾਇਆ ਮਨ ਹੀ ਮਾਹਿ। ਕਹਿੰਦਾ ਮੈਨੂੰ ਤਾਂ ਮੇਰੇ ਗੁਰਦੇਵ ਨੇ ਮੇਰੇ ਦੱਸਿਆ ਵੀ ਤੇਰੇ ਮਨ ਵਿੱਚ ਹੈ ਬ੍ਰਹਮ। ਮੈਂ ਪੂਜਣ ਜਾਵਾਂ ਉੱਥੇ ਠਾਕੁਰ ਦੁਆਰੇ, ਜਿਹੜਾ ਮੇਰੇ ਅੰਦਰ ਹੈ, ਮੈਂ ਨਹੀਂ ਜਾਂਦਾ। ਫਿਰ ਕਹਿੰਦਾ, ਵਹਾਂ ਤਾਂ ਜਾਈਏ ਜੇ ਯਹਾਂ ਨਾ ਹੋਏ। ਜਦ ਮੈਂ ਇੱਥੇ ਦੇਖ ਲਿਆ ਹੈਗਾ, ਮੈਂ ਉੱਥੇ ਮੈਨੂੰ ਕਦੇ ਮਿਲਿਆ ਨਹੀਂ, ਮੈਂ ਕਿਉਂ ਜਾਵਾਂ ਉੱਥੇ? ਇਹਦਾ ਮਤਲਬ ਹੈ ਬਗਾਵਤ ਕੀਤੀ ਹੈ ਸਨਾਤਨ ਮਤ ਦੇ ਖਿਲਾਫ ਉਹਨੇ ਖੁੱਲ੍ਹ ਕੇ। ਕਬੀਰ ਨੇ ਕਿਹਾ, ਇਹ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੁਆ। ਮੈਨੂੰ ਜੀਵਨ ਮੁਕਤੀ ਮਿਲ ਗਈ ਤਾਂ ਮੈਂ ਜਾਣਿਆ ਸਨਾਤਨ ਮਤ ਉਲਟ ਮਤ ਹੈ। ਸਨਾਤਨ ਮਤ ਰਾਹ ਦਾ ਰੋੜਾ ਹੈ, ਉਹ ਤਾਂ ਮਾਇਆ ਨਾਲ ਜੋੜਦੀ ਹੈ, ਮੂਰਤੀ ਪੂਜਕ ਹੈ। ਆਤਮਾ ਦੀ ਅਕਾਲ ਮੂਰਤੀ ਚਾਹੀਦੀ ਹੈ। ਮੂਰਤੀ ਪੂਜਕ ਮੈਂ ਵੀ ਹਾਂ, ਮੂਰਤੀ ਪੂਜਕ ਦੁਨੀਆ ਹੈ, ਪਰ ਉਹ ਅਕਾਲ ਮੂਰਤ ਹੈ, ਕਾਲੇ ਬਸ ਮੂਰਤ ਨਹੀਂ ਹੈ। ਉਹ ਪੁਰਾਣੀ ਨਹੀਂ ਹੁੰਦੀ ਮੂਰਤੀ, ਨਾ ਉਹ ਬੁੱਢਾ ਨਾ ਉਹ ਬਾਲਾ, ਨਾ ਉਹ ਬੁੱਢਾ ਨਾ ਬਾਲਾ। ਮੂਰਤੀ ਹੈ ਪਰ ਬੁੱਢਾ ਬਾਲਾ ਨਹੀਂ ਹੈ।
ਸਾਰਾ ਸ਼ਬਦ ਲਿਖਿਆ ਹੋਇਆ, Gurbani ਪਈ ਹੈ, ਪਰ ਖੋਜੇ ਤਾਂ ਉਹ ਜਿਹਨੂੰ ਲੋੜ ਹੋਵੇ, ਦੁਨੀਆ ਨੂੰ ਲੋੜ ਹੀ ਨਹੀਂ ਹੈ। ਨਾ ਸਿੱਖ ਜਿਨ੍ਹਾਂ ਨੂੰ ਲੋੜ ਸੀ, ਸਾਨੂੰ ਤਾਂ ਬਾਈ ਮਿਲਿਆ ਨਹੀਂ। ਪਹਿਲੀ ਗੱਲ ਤਾਂ ਟਿਕਣੇ ਨਹੀਂ ਦਿੱਤਾ, ਫਿਰ ਪੜ੍ਹਾਈ ਨਹੀਂ ਹੋਈ, ਅਨਪੜ੍ਹ ਹੋਏ, ਜੰਗਲਾਂ 'ਚ ਭੱਜੇ ਫਿਰਦੇ ਰਹੇ। ਫਿਰ ਜਦ ਸਾਨੂੰ ਟਾਈਮ ਮਿਲਿਆ, ਪੜ੍ਹਾਈ ਹੋਈ ਹੈ, ਜਾਂ ਅਸੀਂ ਖੋਜ ਵੀ ਲਿਆ। ਪੜ੍ਹਾਈ ਕੋਈ ਪੱਲੇ ਹੋਊ ਤਾਂ ਹੀ ਖੋਜੂ। ਕੋਈ 10ਵੀਂ ਪਾਸ ਤਾਂ ਹੈ ਹੀ ਨਹੀਂ ਸੀ ਸਾਡੇ 'ਚ। ਚੱਲ 10ਵੀਂ ਪਾਸ, ਉਦੋਂ ਤਹਿਸੀਲਦਾਰ ਸੀ, ਉਹ ਵੀ 10ਵੀਂ ਪਾਸ ਨਹੀਂ ਸੀ ਬਾਬਾ ਸਾਹਿਬ ਸਿੰਘ। ਫਿਰ 10ਵੀਂ ਪਾਸ ਹੋਵੇ ਵੀ, ਇਹ ਪੜ੍ਹਾਈ ਹੋਰ ਹੈ। ਧਰਮ ਦੀ ਪੜ੍ਹਾਈ ਸਕੂਲੀ ਪੜ੍ਹਾਈ ਨਹੀਂ ਹੈ। ਸਕੂਲੀ ਪੜ੍ਹਾਈ ਦਾ ਪੜ੍ਹਿਆ ਅਨਪੜ੍ਹਿਆ ਕਰਕੇ ਹੀ ਦਸਮ ਇਹ ਜਿਹੜਾ ਮੁਕਤੀ ਮਾਰਗ ਹੈ, ਇਹ ਸਮਝ ਆਉਂਦੀ ਹੈ। ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਇਹ ਪਰਮਗਤੀ ਵਾਲੀ ਜਿਹੜੀ ਪੜ੍ਹਾਈ ਹੈ, ਇਹ ਤਾਂ ਜੋ ਸਕੂਲੀ ਪੜ੍ਹਾਈ ਉਹਦਾ ਅਨਪੜ੍ਹਿਆ, ਉਹ ਪੜ੍ਹਾਈ ਨੂੰ ਅਨਪੜ੍ਹਿਆ ਕਰਕੇ ਹੀ ਇੱਧਰ ਜਾ ਸਕਦਾ। ਇਹ ਵਿਦਵਾਨ ਪੰਡਤ ਤਾਂ ਬਾਟ ਪਾੜਨ ਵਾਲੇ ਹੀ ਨੇ। ਇਹ ਬੋਲੀ ਹੋਰ ਪੜ੍ਹੇ ਨੇ, ਭਾਸ਼ਾ ਹੀ ਹੋਰ ਹੈ। ਇਹ ਮਾਂ ਬਾਪ ਮੰਨਦੇ ਨੇ ਹੁੰਦਾ, Gurbani ਮਾਂ ਬਾਪ ਮੰਨਦੀ ਨਹੀਂ। ਇੱਥੇ ਕੋਈ ਮਾਂ ਨਹੀਂ, ਕਿਸੇ ਦਾ ਬਾਪ ਨਹੀਂ, ਭੈਣ ਨਹੀਂ, ਭਾਈ ਨਹੀਂ, ਧੀ ਨਹੀਂ, ਪੁੱਤ ਨਹੀਂ। ਵਿਦਵਾਨ ਮੰਨਦੇ ਨੇ, ਸਰਕਾਰਾਂ ਮੰਨਦੀਆਂ ਨੇ। ਉਹ ਕਹਿੰਦੇ ਨਾ ਕੋਈ ਜਨਮੈ ਨਾ ਕੁਛ ਮਰੇ, ਜੰਮਦਾ ਮਰਦਾ ਨਹੀਂ। ਸਰਕਾਰਾਂ ਮੰਨਦੀਆਂ ਨੇ ਜੰਮਦਾ ਮਰਦਾ। ਜਿਹੜੀਆਂ ਪ੍ਰਾਪਰਟੀ ਹੈ ਉਹ ਟ੍ਰਾਂਸਫਰ ਹੁੰਦੀ ਹੈ, ਇੰਤਕਾਲ ਹੁੰਦੇ ਨੇ। ਜਿਹੜੀ ਪ੍ਰਾਪਰਟੀ ਹੈ ਪਿਓ ਦੀ ਗਾਹਾਂ ਵਸੀਅਤ ਕਰਦਾ ਆ ਕਿਸੇ ਨੂੰ, ਤੇ ਉਹ ਤਾਂ ਮਰ ਕੇ ਲਿਖਿਆ ਨਹੀਂ ਜਾਂਦਾ, ਮਰ ਗਿਆ। ਤੇ ਉਹ ਕਹਿੰਦੇ ਨੇ ਨਾ ਕੋਈ ਜਨਮ ਨਾ ਕਿਸੇ ਮਰੇ, ਤੇ ਫਿਰ ਉਹ ਬੋਲੀ ਹੋਰ ਹੋਈ। ਉਹਨਾਂ ਦਾ ਜੰਮਣ ਮਰਨ ਕੀ ਹੈ, ਇਹਨਾਂ ਦਾ ਕੀ ਹੈ? ਉਹ ਕਿਹਦੇ ਜੰਮਣ ਮਰਨ ਦੀ ਗੱਲ ਕਰਦੇ ਨੇ, ਕਿਹਦੀ ਕਰਦੇ? ਕੌਣ ਜੰਮਦਾ, ਕੌਣ ਮਰਦਾ? ਕਬੀਰ ਕਹਿੰਦਾ ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰੋ ਤੋ ਚਲਤ ਪਿਆ। ਨਾਲੇ ਤਾਂ ਕਹਿੰਦੇ ਗਿਆ, ਤੇ ਗਿਆ, ਗਿਆ ਕੌਣ ਬਈ? ਐਨੇ ਜੂਨੀਆਂ ਭੁਗਤਿਆ ਕੌਣ? ਫਿਰ ਫਿਰ ਜਨਮੈ ਫਿਰ ਫਿਰ ਤੁਸੀਂ ਮੰਨਦੇ ਹੋ ਵੀ ਜੰਮਣ ਮਰਨ ਚ ਪਿਆ ਹੋਇਆ। 84 ਲੱਖ ਜੂਨ ਚ ਘੁੰਮੇ, ਹਰ ਵਾਰੇ ਮਰਿਆ, ਤੇ ਮਰਿਆ ਕਿਆ, ਮਰਿਆ ਕੀ ਹੈ ਫਿਰ ਉਹਦਾ? ਹਰ ਜੂਨ ਚ ਮਰਿਆ ਇਹ, ਫਿਰ ਜੰਮਿਆ। ਉਹ ਜਿਹੜਾ ਜੰਮਦਾ ਮਰਦਾ, ਉਹ ਮਰਦਾ ਜੰਮਦਾ ਨਹੀਂ, ਸੁਪਨਾ ਦੇਖਦਾ। ਉਹ ਅਲੱਗ-ਅਲੱਗ ਰੂਪਾਂ 'ਚ ਸੁਪਨੇ ਦੇਖੇ ਨੇ ਇਹਨੇ, 84 ਲੱਖ ਸੁਪਨੇ ਹੀ ਦੇਖੇ।
ਸੁਪਨੇ ਦਾ ਜੀਵਨ ਹੈ, ਸੁਪਨੇ ਦਾ ਗਿਆਨ ਹੈ ਇਹਦੇ ਕੋਲ। ਜਾਗਰਤ ਅਵਸਥਾ ਦਾ ਗਿਆਨ ਹੁਣ ਹੋਊਗਾ, ਹੁਣ ਤੱਕ ਸੁਪਨੇ ਵਾਲਾ ਗਿਆਨ ਨਹੀਂ ਚੱਲਦਾ ਇਹਦੇ ਕੋਲ, ਜਾਗਰਤ ਵਾਲਾ ਗਿਆਨ ਹੁਣ ਹੋਣਾ। ਹੁਣ ਇਹ ਪੰਡਤ ਹੈ, ਬਾਟ ਪੰਡਤ ਨੇ ਪਾੜੀ ਹੈ। ਪੰਡਤ ਔਰ ਬ੍ਰਾਹਮਣ 'ਚ ਫਰਕ ਹੈ, Gurbani ਮੰਨਦੀ ਹੈ। ਉਹ ਕਹਿੰਦੇ ਬ੍ਰਾਹਮਣ ਕੌਣ ਹੈ? ਕਹੀ ਕਬੀਰ ਜੋ ਬ੍ਰਹਮ ਵਿਚਾਰੈ। ਕਬੀਰ ਕਹਿੰਦਾ ਜਿਹੜਾ ਬ੍ਰਹਮ ਵਿਚਾਰ ਕਰਦਾ ਹੈ, ਸੋ ਬ੍ਰਾਹਮਣ ਕਹੀਐ ਤੈ ਹਮਾਰੇ। ਸਾਡੇ ਤਾਂ ਭਾਈ ਉਹਨੂੰ ਬ੍ਰਾਹਮਣ ਕਹਿੰਦੇ ਨੇ। ਜੋ ਬ੍ਰਾਹਮਣ, ਕਹੀ ਕਬੀਰ ਜੋ ਬ੍ਰਹਮ ਵਿਚਾਰੈ। ਕਬੀਰ ਕਹਿੰਦਾ ਜੋ ਬ੍ਰਹਮ ਦੀ ਵਿਚਾਰ ਕਰਦਾ, ਬ੍ਰਹਮ ਗਿਆਨ ਦੀ ਵਿਚਾਰ ਕਰਦਾ, ਵੇਦ ਦੀ ਵਿਚਾਰ ਕਰਦਾ, ਵੇਦ ਵਿੱਚ ਬ੍ਰਹਮ ਗਿਆਨ ਹੈ, ਹੋਰ ਤਾਂ ਕਿਤੇ ਹੈ ਨਹੀਂ। ਸੋ ਬ੍ਰਾਹਮਣ ਕਹੀਐ ਤੈ ਹਮਾਰੇ। ਸਾਡੇ ਤਾਂ ਭਾਈ ਸੱਚਖੰਡ ਵਿੱਚ ਭਗਤਾਂ ਦੀ ਬੋਲੀ ਵਿੱਚ ਉਹਨੂੰ ਬ੍ਰਾਹਮਣ ਕਹਿੰਦੇ ਨੇ। Gurmat ਦੀ, Gurbani ਦੀ ਬੋਲੀ ਵਿੱਚ, ਭਾਸ਼ਾ 'ਚ, ਗੁਰਮੁਖੀ ਭਾਸ਼ਾ ਵਿੱਚ ਉਹਨੂੰ ਬ੍ਰਾਹਮਣ ਕਹਿੰਦੇ ਨੇ। ਜਿਹੜਾ ਬ੍ਰਹਮ ਵਿਚਾਰ ਕਰੇ, ਕੋਈ ਕਰੇ ਚਾਹੇ, ਉਹੀ ਬ੍ਰਾਹਮਣ ਹੈ। ਕਬੀਰ ਵੀ ਬ੍ਰਾਹਮਣ ਹੈ, ਰਵਿਦਾਸ ਵੀ ਬ੍ਰਾਹਮਣ ਹੈ, ਨਾਮਦੇਵ ਵੀ ਬ੍ਰਾਹਮਣ ਹੈ। ਇਹ ਪੰਡਤ ਨੇ ਦੂਏ। ਜਿੰਨੇ ਪੰਡਤ ਹੋਏ ਨੇ, ਜਿਨ੍ਹਾਂ ਦੀ Gurbani, ਉਹ ਸਾਰੇ ਬ੍ਰਾਹਮਣ ਨੇ, ਸਾਰੇ ਬ੍ਰਾਹਮਣ ਨੇ Gurbani ਦੀ ਬੋਲੀ 'ਚ। ਸੋ ਬ੍ਰਾਹਮਣ ਕਹੀਐ ਤੈ ਹਮਾਰੇ। ਪੰਡਤ ਕੌਣ ਹੈ ਹੁਣ? ਜਿਹਨੇ ਸਿਮਰਤ ਸ਼ਾਸਤਰ ਬਣਾਏ ਨੇ, ਬ੍ਰਾਹਮਣ ਤੋਂ ਪੰਡਤ ਹੋ ਗਿਆ, ਮਾਇਆ ਖਰੀਦ ਲਿਆ ਰਾਜੇ ਨੇ, ਜਾਣ ਬੁੱਝ ਕੇ ਬਾਟ ਪਾੜਤੀ, ਪੰਡਤ ਪਾੜੀ ਬਾਟ, ਅਰਥਾਂ ਦੇ ਅਨਰਥ ਕੀਤੇ ਵੇਦ ਦੇ, ਉਹ ਪੰਡਤ ਨੇ, ਉਹ ਅਪਰਾਧੀ ਨੇ, ਪੰਡਤ ਅਪਰਾਧੀ ਨੇ ਸਾਰੇ, ਅਰਥਾਂ ਦੇ ਅਨਰਥ ਕੀਤੇ ਨੇ। ਆਪ ਡੁੱਬੇ ਚੌ ਵੇਦ ਮੈਂ, ਚੇਲੇ ਦੀਏ ਬਹਾਏ, ਉਹ ਪੰਡਤ ਨੇ ਸਾਰੇ। ਆਪ ਤਾਂ ਚਾਰਾਂ ਵੇਦਾਂ ਡੁੱਬ ਗਏ, ਚੇਲੇ ਵੀ ਨਾਲੇ ਰੋੜ੍ਹ ਤੇ। ਤੇ ਇੱਕ ਪੰਡਤ ਔਰ ਉਹਦੇ ਵਿੱਚ ਫਰਕ ਕੀ ਹੈ? ਉਹਨੂੰ ਪੁੱਛਿਆ, ਪੰਡੇ ਨੂੰ ਪੁੱਛਿਆ ਤੀਰਥ ਤੇ ਜਾ ਕੇ, ਤੀਰਥ ਆਹੀ ਕਾਸ਼ੀ, ਘਾਟ ਤੇ ਜਾ ਕੇ ਪੁੱਛਦਾ ਕਬੀਰ, ਕਹੋ ਰੇ ਪੰਡਿਆ, ਬਾਹਮਣ ਕਬ ਕੇ ਹੋਏ?
ਉਹ ਪੰਡਿਆ, ਤੂੰ ਦੱਸ, ਬ੍ਰਾਹਮਣ ਵੀ ਕਹੀ ਜਾਂਦਾ, ਪੰਡਿਆ, ਪੰਡਤ ਵੀ ਕਹੀ ਜਾਂਦਾ ਆਪਣੇ ਨੂੰ। ਤੂੰ ਬਾਹਮਣ ਕਬ ਕਾ ਹੋ ਗਿਆ? ਕਹੋ ਰੇ ਪੰਡਿਆ ਬਾਹਮਣ ਕਬ ਕੇ ਹੋਏ? ਕਦੋਂ ਦਾ ਬ੍ਰਾਹਮਣ ਬਣ ਗਿਆ ਤੂੰ? ਬਾਹਮਣ ਕਹਿ ਕਹਿ ਜਨਮ ਮਤ ਖੋਏ, ਆਪਣਾ ਕਿਉਂ ਖਰਾਬ ਕਰ ਰਿਹਾ ਜਨਮ ਬਾਹਮਣ ਆਪਣੇ ਆਪ ਨੂੰ ਕਹਿ ਕੇ? ਜੇ ਪੰਡਤੇ ਪੈਦਾ ਕਰੇਗਾ, ਪੰਡਤੇ ਰੱਖੇਗਾ, ਜਨਮ ਖਰਾਬ ਤੇਰਾ ਵੀ ਹੋਊ, ਬਾਕੀਆਂ ਦਾ ਵੀ। ਇਹ ਜਨਮ ਖੋ ਰਿਹਾ ਪੰਡਤ, ਪੰਡਾ ਤਾਂ ਜਨਮ ਖੋ ਰਿਹਾ, ਤੀਰਥਾਂ ਤੇ ਬੈਠੇ ਤਾਂ ਜਨਮ ਖੋ ਰਹੇ ਨੇ। ਡੰਕੇ ਦੀ ਚੋਟ ਨਾਲ Kabir ਕਹਿ ਰਿਹਾ ਕਾਸ਼ੀ 'ਚ ਬੈਠ ਕੇ, Gurbani 'ਚ ਲਿਖਿਆ ਹੋਇਆ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਤੂੰ ਬਾਹਮਣ, ਮੈਂ ਕਾਸ਼ੀ ਕਾ ਜੁਲਾਹਾ, ਕਾਸ਼ੀ ਦਾ ਮੈਂ ਜੁਲਾਹਾ। ਬੂਝੋ ਮੋਰ ਗਿਆਨਾ, ਮੇਰਾ ਗਿਆਨ ਬੁੱਝ ਤੂੰ, ਮੈਂ ਕੀ ਕਹਿਣਾ। ਤੁਮ ਤੋ ਜਾਚੋ ਭੂਪਤ ਰਾਜੇ, ਹਰਿ ਸਿਉ ਮੋਰ ਧਿਆਨਾ। ਗੱਲ ਉੱਥੋਂ ਚੱਲਦੀ ਹੈ। ਉਹ ਕਹਿੰਦਾ, ਹਮ ਘਰ ਸੂਤ, ਜੁਲਾਹਿਆਂ ਦੇ ਸੂਤ ਹੁੰਦਾ, ਸੂਤ ਗਲ ਵਿੱਚ ਪਾ ਕੇ ਤਾਣਾ ਤਣਦੇ ਨੇ। ਹਮ ਘਰ ਸੂਤ ਤਣੇ ਨਿਤ ਤਾਣਾ, ਸਾਡੇ ਘਰ ਸੂਤ ਹੁੰਦਾ, ਜਿਹੜੇ ਕਰਦੇ ਨੇ ਸਾਨੂੰ ਦੇ ਜਾਂਦੇ ਨੇ, ਜਾਂ ਜਨੇਊ ਬਣਾਉਣ ਦਾ ਸਾਡੇ ਲੈਣ ਆਉਂਦੇ ਨੇ ਸੂਤ ਜੁਲਾਹਿਆਂ ਦੇ, ਉਹ ਤੋਂ ਲੈ ਕੇ ਜਾਂਦੇ ਹੋਣੇ ਨੇ ਨਾ। ਹਮ ਘਰ ਸੂਤ ਤਣੇ ਨਿਤ ਤਾਣਾ, ਕੰਠ ਜਨੇਊ ਤੁਮਾਰੇ, ਤੁਹਾਡੇ ਤਿੰਨ ਧਾਗੇ ਨੇ ਉਹ ਸੂਤ ਦੇ ਪਾਏ ਹੋਏ। ਸਾਡੇ ਘਰ ਬਣਾ ਮੂੰਹ ਸੂਤ ਪਿਆ, ਬਣਾ ਮੂੰਹ ਸੂਤ ਪਿਆ, ਜਿਹੜਾ ਤੂੰ ਤਿੰਨ ਧਾਗੇ ਲਈ ਫਿਰਦਾ ਸੂਤ ਦੇ। ਕਿੱਡੀ ਬੜੀ ਗੱਲ ਹੈ। ਉਹ ਸੂਤ ਦੇ ਤੂੰ ਜਨੇਊ ਪਾ ਕੇ ਪੰਡਤ ਬਣ ਗਿਆ। ਹਮ ਘਰ ਸੂਤ ਤਣੇ ਨਿਤ ਤਾਣਾ, ਕੰਠ ਜਨੇਊ ਤੁਮਾਰੇ, ਤੁਮ ਤੋ ਜਾਚੋ ਭੂਪਤ ਰਾਜੇ, ਹਿਰਦੇ ਰਾਮ ਹਮਾਰੇ। ਤੁਮ ਤਾਂ ਰਾਜਿਆਂ ਦਾ ਮੰਗਤਾ ਹੈ। ਆਹ ਜਿਹੜੇ ਭੂਪਤ ਰਾਜੇ ਨੇ, ਉਹਦਾ ਮੰਗਤਾ ਹੈ ਜਾ ਕੇ, ਉਹ ਤੋਂ ਉਹਨਾਂ ਤੇਰੇ ਜਜਮਾਨ ਨੇ, ਉੱਥੋਂ ਲੈ ਕੇ ਖਾਨਾ। ਮੇਰੇ ਹਿਰਦੇ 'ਚ ਰਾਮ ਹੈ। ਮੈਂ ਕਿਸੇ ਤੇ ਕੀ ਲੈਣਾ, ਮੇਰੇ ਤਾਂ ਰਾਮ ਹੈ ਹਿਰਦੇ 'ਚ। ਹਿਰਦੇ ਗੋਬਿੰਦ, ਬਲਕਿ ਰਾਮ ਨਹੀਂ, ਹਿਰਦੇ ਗੋਬਿੰਦ ਹਮਾਰੇ। ਗੋਬਿੰਦ ਤਾਂ ਮੇਰੇ ਹਿਰਦੇ 'ਚ ਹੈ, ਤੁਹਾਡੇ ਕੋਲ ਗੋਬਿੰਦ ਹੈ ਨਹੀਂ। ਜੇ ਗੋਬਿੰਦ ਤੇਰੇ ਹਿਰਦੇ 'ਚ, ਮੰਗਦਾ ਕਿਉਂ ਜਾ ਕੇ? ਜਿਹਦੇ ਘਰ ਗੋਬਿੰਦ ਹੈ, ਉਹਨੂੰ ਕਾਹਦਾ ਘਾਟਾ ਹੈ? ਘਾਟਾ ਹੈ? ਜੇ ਗੋਬਿੰਦ ਤੇਰੇ ਹਿਰਦੇ 'ਚ ਹੁੰਦਾ, ਰਾਜਿਆਂ ਦੇ ਕਾਹਤੇ ਮੰਗਤਾ ਕਿਉਂ ਬਣਦਾ ਜਾ ਕੇ?
ਤੁਮ ਤੋ ਜਾ, ਹਾਂ, ਹਮ ਘਰ ਸੂਤ ਤਣੇ ਨਿਤ ਤਾਣਾ। ਸਾਡੇ ਘਰ ਸੂਤ ਹੈ, ਉਹਦਾ ਤਾਣਾ ਤਣਦੇ ਆ ਕੱਪੜਾ ਬਣਾਉਣ ਨੂੰ ਰੋਜ਼ੇ। ਕੰਠ ਜਨੇਊ ਤੁਮਾਰੇ, ਤੇਰੇ ਅੱਧੇ ਤੋਲਾ ਵੀ ਨਹੀਂ ਵਜਨ ਜਨੇਊ ਦਾ, ਸੂਤ ਦਾ, ਜਿਹਦੇ ਨਾਲ ਤੂੰ ਆਕੜਿਆ ਫਿਰਦਾ ਵੀ ਮੈਂ ਬ੍ਰਾਹਮਣ। ਕੰਠ ਜਨੇਊ ਤੁਮਾਰੇ, ਤੁਮ ਤੋ ਜਾਚੋ ਭੂਪਤ ਰਾਜੇ, ਹਿਰਦੇ ਗੋਬਿੰਦ ਹਮਾਰੇ। ਮੇਰੇ ਹਿਰਦੇ 'ਚ ਗੋਬਿੰਦ ਅੰਦਰ। ਸਾਡੇ ਕੋਲ ਜ਼ਿਆਦਾ ਸੂਤ ਹੈ, ਗੋਬਿੰਦ ਹੈ, ਤੇਰੇ ਕੋਲ ਥੋੜਾ ਸੂਤ ਹੈ, ਤੂੰ ਮੰਗਤਾ। ਜਨੇਊ ਨੇ ਮੰਗਤਾ ਬਣਾਇਆ ਤੈਨੂੰ। ਜੇ ਜਨੇਊ ਰੱਖਿਆ ਦਸਮ ਪਾਤਸ਼ਾਹ ਨੇ ਵੀ ਤੂੰ ਮੰਗਤਾ ਹੀ ਬਣਿਆ ਰਹਿ ਨਾ, ਨੌਵੇਂ ਪਾਤਸ਼ਾਹ ਨੇ ਜਨੇਊ ਰੱਖਿਆ ਨਾ, ਦਾਤਾ ਨਹੀਂ ਬਣਨ ਦਿੱਤਾ, ਮੰਗਤਾ ਹੀ ਰੱਖਿਆ ਵੀ ਮੰਗਤਾ ਹੀ ਰਹਿਣ ਦੇ, ਇਹਨਾਂ ਨੂੰ ਛੱਡ ਪਰੇ। ਉਹ ਦਾਤੇ ਬਣ ਕੇ ਦੁਖੀ ਕਰਨਗੇ। ਤੁਮ ਤੋ ਜਾਚੋ ਭੂਪਤ ਰਾਜੇ, ਮੰਗਤੇ ਨੇ। ਜੇ ਉਹਦੀ ਰਾਖੀ ਕਰਕੇ ਮੰਗਤੇ ਹੀ ਬਣਾ ਕੇ ਰੱਖੇ ਨੇ, ਮੰਗਤੇ ਹੀ ਰਹਿਣ ਦੇ, ਦਾਤੇ ਨਹੀਂ ਬਣਨ ਦੇਣੇ। ਦੱਦਾ ਦਾਤਾ ਇੱਕ ਹੈ, ਦਾਤਾ Khalsa ਹੈ। ਇਹ ਮੰਗਤੇ ਨੇ, ਇਹ ਮੰਗਦੇ ਹੀ ਰਹਿਣ। ਸਾਨੂੰ ਦੱਸਦੇ ਨੇ ਇਹ ਵਿਸ਼ਵ Guru ਨੇ। ਆ ਵਿਸ਼ਵ Guru ਨੇ ਪੰਡਤ ਜਿਨ੍ਹਾਂ ਦੀ ਗੱਲ ਕਰਦਾ ਆ ਹੈ ਸੱਚਾਈ। ਆ ਜਿਹੜਾ ਇਹਨਾਂ ਦਾ ਮਤ ਹੈ, ਸਨਾਤਨ ਮਤ ਦੀ ਪਰਦੇ ਫੋਲੇ ਪਏ ਨੇ Kabir ਨੇ, ਸਨਾਤਨ ਮਤ ਦੇ।